ਮੋਹਾਲੀ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗਊਸ਼ਾਲਾ ਦੇ ਵਿੱਚ ਗਈ ਇੱਕ ਮਹਿਲਾ ਅਧਿਆਪਕਾ ਨੂੰ ਬਦਲੇ ਦੇ ਵਿੱਚ ਮੌਤ ਮਿਲੀ ਹੈ। ਦੱਸਦੀ ਹੈ ਕਿ ਗਾਵਾਂ ਨੂੰ ਚਾਰਾ ਪਾਉਣ ਦੇ ਲਈ ਜਦੋਂ ਉਸਨੇ ਇੱਕ ਤਸਲਾ ਚੁੱਕ ਕੇ ਖੁਰਲੀ ਦੇ ਵਿੱਚ ਪਾਇਆ ਔਰ ਉਸ ਤੋਂ ਬਾਅਦ ਦੂਜਾ ਤਸਲਾ ਚੁੱਕਣ ਲਈ ਆਈ ਤਾਂ ਫਿਰ ਉਸਦਾ ਜਿਹੜਾ ਦੁਪੱਟਾ ਹੈ ਉਹ ਪੱਠੇ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਫਸ ਜਾਂਦਾ ਹੈ ਤੇ ਇੱਕੋ ਝਟਕੇ ਦੇ ਵਿੱਚ ਜਿਹੜਾ ਕਿ ਉਸਦੀ ਧੌਣ ਦੀ ਹੱਡੀ ਟੁੱਟ ਜਾਂਦੀ ਹੈ ਤੇ ਮੌਕੇ ਤੇ ਹੀ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡਾ ਜਿਹੜਾ ਹਾਦਸਾ ਹੈ ਉਹ ਗਊਸ਼ਾਲਾ ਦੇ ਵਿੱਚ ਵਾਪਰਿਆ ਹੈ। ਤਾਂ ਖਰੜ ਦੀ ਰਹਿਣ ਵਾਲੀ ਇੱਕ ਮਹਿਲਾ ਅਧਿਆਪਕਾ ਦੀ ਮੌਕੇ ਤੇ ਹੀ ਮੌਤ ਜਿਹੜੀ ਹੋ ਜਾਂਦੀ ਹੈ। ਤਾਂ ਮੋਹਾਲੀ ਦੇ ਵਿੱਚ ਫੇਜ਼ 1 ਪੁਰਾਣੇ ਬੈਰੀਅਰ 'ਚ ਸਥਿਤ ਗਊ ਹਸਪਤਾਲ 'ਚ ਵਾਪਰੇ ਦਰਦਨਾਕ ਹਾਦਸੇ ਦੇ ਦੌਰਾਨ ਇੱਕ ਔਰਤ ਦੀ ਮੌਤ ਹੋ ਗਈ ਹੈ। ਮ੍ਰਿਤਕਾ ਦੀ ਪਹਿਚਾਣ ਅਮਨਦੀਪ ਕੌਰ ਦੇ ਵਜੋਂ ਹੋਈ ਹੈ, ਜੋ ਵਾਸੀ ਸ਼ਿਮਲਾ ਹੋਮਸ ਖਰੜ ਦੇ ਵਜੋਂ ਹੋਈ ਹੈ ਤੇ ਮ੍ਰਿਤਕ ਔਰਤ cyber crime Mohali DSP Rupinder Kaur Sohi ਦੀ ਕਜ਼ਨ ਸਿਸਟਰ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਅਮਨਦੀਪ ਕੌਰ ਐਤਵਾਰ ਸਵੇਰੇ ਗਊ ਹਸਪਤਾਲ 'ਚ ਗਊਆਂ ਨੂੰ ਚਾਰਾ ਪਾਉਣ ਦੇ ਲਈ ਗਈ ਸੀ ਤੇ ਉਸਨੇ ਇੱਕ ਚਾਰੇ ਦਾ ਤਸਲਾ ਗਾਂ ਨੂੰ ਪਾ ਦਿੱਤਾ ਸੀ ਤੇ ਉਹ ਜਦੋਂ ਦੂਜਾ ਚਾਰੇ ਦਾ ਤਸਲਾ ਆਰਾ ਮਸ਼ੀਨ ਦੇ ਕੋਲੋਂ ਚੁੱਕ ਕੇ ਲੈ ਕੇ ਜਾਣ ਲੱਗੀ ਤਾਂ ਉਸਦੀ ਚੁੰਨੀ ਅਚਾਨਕ ਮਸ਼ੀਨ ਦੀ ਮੋਟਰ 'ਚ ਫਸ ਗਈ ਤੇ ਇਸ ਕਾਰਨ ਇੱਕ ਜ਼ੋਰਦਾਰ ਝਟਕਾ ਜਿਹੜਾ ਲੱਗਿਆ, ਜਿਸ ਦੇ ਕਾਰਨ ਅਮਨਦੀਪ ਦੀ ਧੌਣ ਦੀ ਹੱਡੀ ਟੁੱਟ ਗਈ ਹੈ। ਘਟਨਾ ਤੋਂ ਬਾਅਦ ਲੋਕਾਂ ਦੇ ਵੱਲੋਂ ਆਰਾ ਮਸ਼ੀਨ ਨੂੰ ਬੰਦ ਕੀਤਾ ਗਿਆ ਤੇ ਅਮਨਦੀਪ ਕੌਰ ਨੂੰ ਨਾਲ ਦੇ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਅਮਨਦੀਪ ਕੌਰ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਹਾਦਸੇ ਤੋਂ ਬਾਅਦ ਥਾਣਾ ਫੇਜ਼ 1 ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਅਮਨਦੀਪ ਕੌਰ ਫੇਜ਼ 1 ਮੋਹਾਲੀ ਵਿਖੇ ਪਹਿਲੀ ਵਾਰ ਗਊਆਂ ਨੂੰ ਚਾਰਾ ਪਾਉਣ ਦੇ ਲਈ ਆਈ ਸੀ ਤੇ ਉਹ ਚੰਡੀਗੜ੍ਹ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਅਧਿਆਪਕਾ ਸੀ ਅਤੇ ਉਸ ਦੀ ਇੱਕ ਬੇਟੀ ਵੀ ਹੈ, ਜੋ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਹੈ। ਤੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਦੇ ਵੱਲੋਂ ਬਿਆਨ ਲਿਖਵਾਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤਾਂ ਦਰਦਨਾਕ ਹਾਦਸਾ ਜਿਹੜਾ ਹੈ ਉਹ ਮੋਹਾਲੀ ਦੇ ਵਿੱਚ ਵਾਪਰਿਆ ਹੈ, ਜਦੋਂ ਗਊਸ਼ਾਲਾ ਦੇ ਵਿੱਚ ਗਾਵਾਂ ਨੂੰ ਚਾਰਾ ਪਾਉਣ ਗਈ ਇੱਕ ਮਹਿਲਾ ਅਧਿਆਪਕ ਦੀ ਮੌਤ ਹੋ ਜਾਂਦੀ ਹੈ।